ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ Navneet Kitchen Vlog ਤੇ। ਸੋ ਜਿਹਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਓ। ਛੇਤੀ ਛੇਤੀ ਸਾਡੇ 10,000, ਲੋਕੀ ਲੱਖਾਂ ਦੀ ਗੱਲ ਕਰਦੇ, ਅਸੀਂ ਕਹਿੰਦੇ ਸਾਡਾ 10,000 ਪੂਰਾ ਕਰ ਦਿਓ, ਜਿਹਦੇ ਚ ਕਿ 1500 ਹੀ ਘੱਟ ਹੈ, 8500 ਮੇਰਾ ਸਬਸਕ੍ਰਾਈਬਰ ਹੋ ਗਿਆ। ਸੋ thank you ਜੀ ਤੁਹਾਡਾ ਸਾਰਿਆਂ ਦਾ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ ਹੈ।
ਬਹੁਤ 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 ਧੰਨਵਾਦ।
ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਦੁਬਾਰਾ। ਸੋ ਜਿਨ੍ਹਾਂ ਨੇ ਨਹੀਂ ਕੀਤਾ, ਕਿਉਂਕਿ 90% ਉਹ ਲੋਕ ਨੇ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਮੇਰੀਆਂ ਵੀਡੀਓ ਵੇਖਦੇ ਆ। ਸੋ ਜਿਨ੍ਹਾਂ ਨੇ ਨਹੀਂ ਕੀਤਾ, ਪਲੀਜ਼ ਉਹ ਵੀ, ਹਾਂ, ਉਹ ਵੀ ਬਹੁਤ ਵਧੀਆ ਕਿ ਤੁਸੀਂ ਵੇਖਦੇ ਜੇ, ਬਟ ਜਿਹੜਾ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ।
ਚਲੋ ਵੀਡੀਓਜ਼ ਦੇਖਦੇ ਆ, that is thank you, ਹਨਾ, ਕਿ ਵੀ ਦੇਖਦੇ ਹੋ। ਹਾਂਜੀ।
ਸੋ ਅੱਜ ਆਪਾਂ ਜਿਹੜੀ ਇੱਕ ਡਰਿੰਕ ਲੈ ਕੇ ਆਏ ਆ, ਜਿਹੜਾ ਪੰਜਾਬੀਆਂ ਦਾ ਬੜਾ ਹੀ ਫੇਮਸ ਸੀ, ਅਸੀਂ ਬਚਪਨ 'ਚ ਇਹੀ ਪੀਤਾ ਆ, ਖਾਸ ਕਰਕੇ ਗਰਮੀਆਂ ਦੇ ਦਿਨਾਂ 'ਚ ਜਦੋਂ ਕਣਕ ਦੀਆਂ ਵਾਢੀਆਂ ਹੁੰਦੀਆਂ ਸੀ ਤੇ ਇਹ ਜਿਹੜਾ ਬਾਲਟੀਆਂ ਭਰ ਭਰ ਕੇ ਦੁਪਹਿਰ ਦੇ ਟਾਈਮ ਬਣਦਾ ਹੁੰਦਾ ਸੀ।
ਅੱਛਾ ਜੀ। ਹੂੰ।
ਸ਼ਾਇਦ ਤੁਸੀਂ ਵੀ ਪੀਤਾ ਹੋਊਗਾ।
ਹਾਂਜੀ, ਪੀਤਾ ਹੈ, ਪੀਤਾ ਹੈ ਜੀ।
ਪੀਤਾ ਹੈ? ਠੀਕ ਆ। ਤੇ ਅੱਜ ਅਸੀਂ ਉਹ ਹੀ ਆਪਣੇ ਬਚਪਨ ਵਾਲਾ,
ਅਸੀਂ ਸਰਦਾਰਾਂ ਦੇ ਬੱਚੇ ਤੇ ਅਸੀਂ ਪੀਏ ਨਾ।
ਅੱਜ ਆਪਣਾ ਅਸੀਂ ਉਹ ਬਚਪਨ ਵਾਲਾ ਡਰਿੰਕ ਹੀ ਬਣਾਉਣ ਲੱਗੇ ਆ। ਸੋ ਦੇਸੀ ਡਰਿੰਕ ਆ, ਪੰਜਾਬੀਆਂ ਦਾ ਦੇਸੀ ਡਰਿੰਕ, ਔਰ ਬਹੁਤ ਹੀ ਵਧੀਆ। ਇਹਦੀ ਤਸੀਰ ਇੰਨੀ ਠੰਡੀ ਹੁੰਦੀ ਆ ਨਾ, ਬਹੁਤ ਹੀ ਵਧੀਆ ਠੰਡਕ ਪਹੁੰਚਾਉਣ ਵਾਲਾ ਆ। ਸੋ ਉਹਦੇ ਲਈ ਸਾਨੂੰ ਬਹੁਤਾ ਕੁਝ ਨਹੀਂ ਚਾਹੀਦਾ। ਇਹ ਹੈ ਜੀ ਸਾਡੀ ਕੋਲ ਗੁੜ ਦੀ ਸ਼ੱਕਰ। ਇਹ ਜਿੰਨੀ ਕੁ ਤੁਸੀਂ, ਹੈ ਨਾ, ਮਿੱਠਾ ਕਈਆਂ ਨੂੰ ਵੱਧ ਪਸੰਦ ਹੁੰਦਾ, ਕਈ ਘੱਟ ਪਸੰਦ ਹੁੰਦਾ। ਇਹ ਪਾ ਲਈ ਅਸੀਂ
ਸਾਡੇ ਸਾਰੇ ਜਿਹੜੇ ਬੱਚੇ ਆ, ਸਭ ਨੂੰ ਬਹੁਤ ਮਿੱਠਾ ਪਸੰਦ ਆ।
ਮਿੱਠਾ। ਬਸ ਘਰ 'ਚ ਮੈਂ ਆ ਜਿਹਨੂੰ ਮਿੱਠਾ, ਮਤਲਬ ਕਿ ਮੈਂ ਘੱਟ ਖਾਂਦੀ ਆ, ਪਸੰਦ ਤੇ ਤੁਹਾਨੂੰ ਪਤਾ ਸਾਰਿਆਂ ਨੂੰ ਹੁੰਦਾ, ਪਰ ਮੈਂ ਮਿੱਠਾ ਘੱਟ ਖਾਂਦੀ। ਸ਼ੱਕਰ, ਗੁੜ ਦੀ ਸ਼ੱਕਰ, ਤੇ ਇਹਦੇ 'ਚ ਪਾਵਾਂਗੇ ਆਪਾਂ ਪਾਣੀ।
ਹਾਂਜੀ।
ਇਹ ਮੈਂ ਨੋਰਮਲ ਪਾਣੀ ਲਿਆ ਕਿਉਂਕਿ ਇਹਦੇ 'ਚ ਮੈਂ ਜਿਹੜੀ ਆ ਸ਼ੱਕਰ ਨੂੰ ਚੰਗੀ ਤਰ੍ਹਾਂ ਘੋਲਣਾ ਆ।
ਹੂੰ।
ਇਹਨੂੰ ਆਪਾਂ ਨਾ ਚੰਗੀ ਤਰ੍ਹਾਂ
ਖੋਰ ਲਾਂਗੇ।
ਖੋਰ ਲਾਂਗੇ।
ਦੇਖ ਲਓ ਤੁਹਾਨੂੰ ਖੋਰ
ਬਿਲਕੁਲ, ਮੈਂ ਕਹਿਣ ਲੱਗੀ ਮੈਲਟ ਕਰ ਲਾਂਗੇ, ਨਹੀਂ, ਖੋਰ ਲਾਂਗੇ। ਇਹਨੂੰ ਚੰਗੀ ਤਰ੍ਹਾਂ ਪਾਣੀ ਵਿੱਚ ਅਸੀਂ ਘੋਲ ਲਵਾਂਗੇ ਜਾਂ ਖੋਰ ਲਵਾਂਗੇ।
ਖੋਰ ਲਾਂਗੇ ਜੀ।
ਅਸੀਂ ਤਾਂ ਟਿਪੀਕਲ ਪੰਜਾਬੀ ਬੋਲਦੇ ਆ ਬਿਲਕੁਲ, ਮਤਲਬ ਪਾਲਿਸ਼ ਵਾਲੀ ਨਹੀਂ, ਪਾਲਿਸ਼ ਵਾਲੀ ਨਹੀਂ, ਜਿਹੜੀ ਅਸਲੀ ਪੰਜਾਬੀ ਉਹ ਬੋਲਦੇ ਆ ਆਪਾਂ।
ਹਾਂਜੀ।
ਇੱਕ ਦਿਨ ਹੁੰਦੀ ਨਾ ਪਾਲਿਸ਼ ਕਰ ਕਰਕੇ ਬੋਲਣਾ, ਚੌਲ, ਚੀਨੀ, ਉਹ ਨਹੀਂ ਆ।
ਪਾਲਿਸ਼ ਵਾਲੀ ਭਾਬੀ ਜੀ।
ਚੌਲ ਆ ਤੇ ਚੌਲ ਹੀ ਆ, ਚੋਲ ਨਹੀਂ ਆ, ਚੌਲ। ਨਾਲ ਹੀ ਮੂੰਹ ਵਿੰਗਾ ਕਰ ਲਓ, ਚੌਲ। ਸੋ ਇਹ ਹੋ ਗਿਆ ਜੀ। ਇਹ ਸਾਡੀ ਥੋੜੀ ਜਿਹੀ ਹਜੇ ਨਾ ਚੰਗੀ ਤਰ੍ਹਾਂ ਇਹਨੂੰ ਕਰਨਾ ਹੈ ਸਾਰੀ ਨੂੰ, ਪਰ ਮੈਨੂੰ ਥੋੜੀ ਜਿਹੀ ਕਾਹਲੀ ਆ, ਮੈਂ ਜਾਣਾ ਕਿਤੇ, ਤੇ ਮੈਂ ਕਿਹਾ ਚਲੋ ਹੁਣ ਸ਼ੁਰੂ ਕੀਤੀ ਆ ਤੇ ਮੈਂ ਇਹਨੂੰ ਕਰਕੇ ਜਾਵਾਂ। ਸੋ ਇਹ ਹੋ ਗਿਆ ਸਾਡੀ ਸ਼ੱਕਰ।
ਫੋਨ ਆ ਜਾਣਾ ਤੁਹਾਡਾ। ਹੂੰ।
ਸ਼ੱਕਰ ਮੈਲਟ ਕਰ ਲਈ, ਉਹ ਘੋਲ ਲਈ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ।
ਵਾਹ, ਕਿਆ ਬਾਤ ਹੈ! ਵਾਕਈ ਤੁਸੀਂ ਤੇ ਚੇਤਾ ਕਰਾਤਾ।
ਦੁੱਧ ਨਾਲ ਹੀ ਪਾਵਾਂਗੇ ਠੰਡਾ ਠੰਡਾ ਇਹ 'ਚ ਪਾਣੀ।
ਪਾਣੀ।
ਤੇ ਆ ਲਓ ਜੀ, ਬੋਤਲ ਦਾ ਉਹ ਢੱਕਣ ਹੋ ਗਿਆ ਵੱਖ ਤੇ ਖਰਚਾ ਪੈ ਗਿਆ ਹੋਰ, ਪਰ ਅਸੀਂ ਇਹਨੂੰ ਸੁੱਟਣ ਨਹੀਂ ਲੱਗੇ, ਅਸੀਂ ਇਹਨੂੰ ਵਰਤਾਂਗੇ। ਅਸੀਂ ਬਹੁਤ ਕੰਜੂਸ ਹਾਂ, ਅਸੀਂ ਇਹਨੂੰ ਸੁੱਟਾਂਗੇ ਨਹੀਂ ਕਿਉਂਕਿ ਬੜੀ ਮਹਿੰਗੀ ਆਈ ਹੈ, ਸੁੱਟੀਏ ਕਿਵੇਂ?
ਸੋ ਇਹ ਹੈਗਾ ਜੀ, ਇਹ 'ਚ ਪਾਣੀ ਪਾ ਲਿਆ।
ਮੰਮੀ ਰੋਜ਼ ਪੀਂਦੇ ਆ।
ਤੇ ਨਾਲ ਆਪਾਂ ਜਿਹੜੀ ਆ ਲਓ ਜੀ, ਬਣ ਗਈ ਆ।
ਸਾਵਲ ਨਹੀਂ ਪੀਂਦਾ।
ਬਸ ਇਹ 'ਚ ਸਾਵਲ ਨੇ ਤਾਂ ਨਹੀਂ ਪੀਣਾ ਕਿਉਂਕਿ ਇਹਦੇ 'ਚ ਥੋੜਾ ਨਾ ਦੁੱਧ ਦੇ ਉੱਤੇ ਮਲਾਈ ਸੀ, ਵਿੱਚ ਨਾ ਮਲਾਈ ਜੀ ਆ ਗਈ। ਤੇ ਹੁਣ ਆਪਾਂ ਇਹਨੂੰ ਗਲਾਸ ਦੇ ਵਿੱਚ ਸਰਵ ਕਰਦੇ ਆ।
ਵੈਸੇ ਵੀ ਉਹ ਨਹੀਂ ਪੀਂਦਾ ਯਾਰ। ਜੀ।
ਪਹਿਲਾਂ ਪੁਣ ਲੈਂਦੇ ਆ ਵੀ ਪੁਣਨ ਤੋਂ ਬਗੈਰ ਤੇ ਫਿਰ ਕੰਮ ਖਰਾਬ ਹੀ ਆ।
ਹਾਂਜੀ, ਵਿੱਚ ਕੱਖ ਕੰਨ ਜਿਹੇ ਹੈਗੇ ਨੇ, ਗੁੜ ਦੇ ਹੁੰਦੇ ਆ ਨਾ।
ਹਾਂ, ਗੁੜ ਦੇ ਵਿੱਚ ਥੋੜਾ ਜਿਹਾ ਤੁਹਾਨੂੰ ਪਤਾ ਹੀ ਹੁੰਦਾ ਆ, ਆਪਣੇ ਗੁੜ ਦਾ ਹਿਸਾਬ ਕਿਤਾਬ ਜਿਹਾ। ਸੋ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਤੇ ਇਹਦੇ 'ਚ ਦੁੱਧ ਬਹੁਤਾ ਪਾਉਣ ਦੀ ਲੋੜ ਨਹੀਂ ਹੁੰਦੀ, ਤੁਸੀਂ ਥੋੜਾ ਕੱਚੀ ਲੱਸੀ ਜੀ ਵਾਂਗੂ ਜਿਹੜਾ
ਕੱਚੀ ਲੱਸੀ ਜੀ ਵਾਂਗੂ ਬਣਾ ਕੇ। ਸਾਡੇ ਮੰਮੀ ਬਹੁਤ ਪਸੰਦ ਕਰਦੇ ਕੱਚੀ ਲੱਸੀ।
ਇਸ ਤਰ੍ਹਾਂ ਪੁਣ ਲਿਆ। ਹੁਣ ਆਪਾਂ ਇਹਨੂੰ ਸਰਵ ਕਰਦੇ ਗਲਾਸ 'ਚ। ਲਓ ਜੀ, ਇਹ 'ਚ ਗਲਾਸ 'ਚ ਪਾਵਾਂਗੇ ਦੋ ਆਈਸ ਕਿਊਬ ਤੇ ਉੱਤੋਂ ਦੀ ਪਾਵਾਂਗੇ ਬਰਫ਼ ਦੀਆਂ ਢੇਲੀਆਂ ਤੇ ਉੱਤੋਂ ਦੀ ਪਾਵਾਂਗੇ ਜੀ ਇਹ ਕੱਚੀ ਲੱਸੀ। ਲਓ ਜੀ, ਕਰੋ ਇੰਜੋਏ। ਇੰਨਾ ਹੈਲਦੀ, ਨਾਲੇ ਤਾਂ ਹੈਲਦੀ ਆ, ਨਾਲੇ ਟੇਸਟੀ ਆ, ਨਾਲੇ ਤੁਹਾਡੇ ਸਰੀਰ ਨੂੰ ਜਿਹੜਾ ਹੈ ਠੰਡਕ ਪਹੁੰਚਾਊਗਾ। ਸੋ ਜਿਹੜੇ ਆਪਾਂ ਖਾਂਦੇ ਆ ਕੋਲਡ ਡਰਿੰਕ ਬਾਹਰੋਂ ਲੈਂਦੇ ਆ, ਸੋਡੇ ਵਗੈਰਾ, ਜਿਹੜਾ ਕੋਕ ਹੋ ਗਿਆ, ਲਿਮਕਾ ਹੋ ਗਿਆ, ਹੋਰ ਕਈ ਬਲਾਵਾਂ ਤੁਰੀਆਂ ਅੱਜ ਕੱਲ੍ਹ। ਇੱਕ ਲੋਕੀ ਜੀਰਾ, ਜਲ ਜੀਰਾ ਕਿ ਪਤਾ ਨਹੀਂ ਕੀ ਇੱਕ ਆ, ਉਹ ਵੀ ਡਰਿੰਕ ਐਡਾ ਭੈੜਾ, ਉਹ ਬੜਾ ਪੀਂਦੇ ਆ। ਸੋ ਉਹਨਾਂ ਦਾ ਕੋਈ ਫਾਇਦਾ ਨਹੀਂ ਹੈ, ਤੁਹਾਨੂੰ ਜਿਹੜਾ ਆ ਫਾਇਦਾ ਹੀ ਫਾਇਦਾ। ਸੋ ਇਹਨੂੰ ਬਣਾਓ, ਬੱਚਿਆਂ ਨੂੰ ਦਿਓ ਤੇ ਆਪ ਵੀ ਪੀਓ। ਸੋ ਰੈਸਪੀ ਕਿਵੇਂ ਦੀ ਲੱਗੀ ਜੀ, ਲਾਈਕ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।